ਰੈਡੀ। ਕੁਦਰਤ ਨਾਲ ਮੋਹ ਬਚਪਨ ਤੋਂ ਹੀ ਸੀ ਅਤੇ ਉਮਰ ਵਧਣ ਦੇ ਨਾਲ-ਨਾਲ ਇਹ ਹੋਰ ਵਧਦਾ ਗਿਆ ਡੰਡੀ। ਕੁਦਰਤ ਨਾਲ ਪ੍ਰੇਮ ਇਸ ਕਦਰ ਵਧ ਚੁੱਕਾ ਸੀ ਕਿ ਪਹਾੜੀ ਇਲਾਕਾ ਛੱਡਣ ਤੋਂ ਬਾਅਦ ਮਹਾਂਨਗਰ ਵਿੱਚ ਆਉਣ ਨਾਲ ਵੀ ਇਹ ਘੱਟ ਨਹੀਂ ਹੋਇਆ, ਬਲਕਿ ਹੋਰ ਵਧਦਾ ਗਿਆ ਡੰਡੀ। ਕੁਦਰਤ ਨਾਲ ਪਿਆਰ ਦਾ ਹੀ ਨਤੀਜਾ ਹੈ ਕਿ ਜ਼ਮੀਨ ਨਾ ਹੋਣ ਦੇ ਬਾਵਜੂਦ ਘਰ ਦੀ ਛੱਤ ਉੱਤੇ ਹੀ ਨਰਸਰੀ ਬਣਾ ਲਈ, ਜਿੱਥੇ ਤਿਆਰ ਕੀਤੇ ਗਏ ਬੂਟੇ ਵਾਤਾਵਰਨ ਪ੍ਰੇਮੀਆਂ ਨੂੰ ਵੰਡੇ ਜਾਂਦੇ ਹਨ ਅਤੇ ਉਹਨਾਂ ਦੇ ਪਾਲਣ ਪੋਸ਼ਣ ਦਾ ਭਰੋਸਾ ਵੀ ਲਿਆ ਜਾਂਦਾ ਹੈ ਡੰਡੀ। ਇਹ ਕਹਿਣਾ ਹੈ ਕਮਲ ਵਿਹਾਰ ਵਾਸੀ ਕਮਲ ਸ਼ਰਮਾ ਦਾ, ਜਿਨ੍ਹਾਂ ਨੇ ਪਿਛਲੇ ਕੁਝ ਸਾਲਾਂ ਤੋਂ ਆਪਣੇ ਘਰ ਦੀ ਛੱਤ ਉੱਤੇ ਨਾ ਸਿਰਫ ਬਗੀਚੀ ਤਿਆਰ ਕੀਤੀ ਹੋਈ ਹੈ, ਬਲਕਿ ਖੁਦ ਬੂਟਿਆਂ ਦੀ ਪਨੀਰੀ ਤਿਆਰ ਕਰਨ ਲਈ ਨਰਸਰੀ ਵੀ ਬਣਾਈ ਹੋਈ ਹੈ ਡੰਡੀ। ਇਸ ਨਰਸਰੀ ਤੋਂ ਤਿਆਰ ਕੀਤੇ ਗਏ ਬੂਟੇ ਉਹ ਇਲਾਕੇ ਦੇ ਪਾਰਕਾਂ ਤੋਂ ਇਲਾਵਾ ਵੱਖ-ਵੱਖ ਵਿੱਦਿਅਕ ਸੰਸਥਾਵਾਂ ਵਿੱਚ ਵੀ ਲਗਾ ਚੁੱਕੇ ਹਨ ਅਤੇ ਇਹ ਕੰਮ ਉਹ ਪੰਜਾਬ ਹਰਿਆਵਲ ਲਹਿਰ ਨਾਲ ਜੁੜ ਕੇ ਵੀ ਕਰਦੇ ਰਹੇ ਹਨ ਡੰਡੀ। ਇਸ ਦੇ ਨਾਲ ਹੀ ਵਾਤਾਵਰਨ ਪ੍ਰੇਮੀਆਂ ਵੱਲੋਂ ਬਣਾਈ ਗਈ ਸੰਸਥਾ ਨਾਲ ਵੀ ਜੁੜੇ ਹੋਏ ਹਨ ਡੰਡੀ। ਆਪਣੇ ਘਰ ਦੀ ਛੱਤ ਉੱਤੇ ਬਣਾਈ ਗਈ ਨਰਸਰੀ ਬਾਰੇ ਗੱਲਬਾਤ ਕਰਦੇ ਹੋਏ ਕਮਲ ਸ਼ਰਮਾ ਦੱਸਦੇ ਹਨ ਕਿ ਉਹ 2018 ਵਿੱਚ ਵਾਤਾਵਰਨ ਮੁਹਿੰਮ ਨਾਲ ਜੁੜੇ ਸਨ ਡੰਡੀ। ਉਹਨਾਂ ਨੂੰ ਬੂਟਿਆਂ ਦੀ ਰੈਡੀ ਕਾਫੀ ਦਿੱਕਤ ਆਈ ਤਾਂ ਸੋਚਿਆ ਕਿ ਕਿਉਂ ਨਾ ਆਪਣੀ ਨਰਸਰੀ ਹੀ ਬਣਾਈ ਜਾਵੇ, ਜਿੱਥੇ ਦੇਸੀ ਬੀਜਾਂ ਨਾਲ ਹੀ ਪਨੀਰੀ ਤਿਆਰ ਕੀਤੀ ਜਾਵੇ। ਇਸ ਤਰ੍ਹਾਂ ਉਸੇ ਸਾਲ ਹੀ ਆਪਣੀ ਨਰਸਰੀ ਬਣਾ ਕੇ ਬੂਟਿਆਂ ਦੀ ਪਨੀਰੀ ਤਿਆਰ ਕਰਨੀ ਸ਼ੁਰੂ ਕਰ ਦਿੱਤੀ। 2022 ਤੱਕ 4 ਸਾਲਾਂ ਅੰਦਰ ਅਸੀਂ ਆਪਣੀ ਨਰਸਰੀ ਵਿੱਚ ਹੀ ਹਰ ਸਾਲ 10,000 ਬੂਟੇ ਤਿਆਰ ਕਰਨ ਲੱਗ ਪਏ। ਕਮਲ ਸ਼ਰਮਾ ਨੇ ਦੱਸਿਆ ਕਿ ਹੁਣ ਆਪਣੀ ਨਰਸਰੀ ਵਿੱਚ ਤਿਆਰ ਕੀਤੇ ਗਏ 48,000 ਬੂਟੇ ਵੱਖ-ਵੱਖ ਪਾਰਕਾਂ ਅਤੇ ਵਿੱਦਿਅਕ ਸੰਸਥਾਨਾਂ ਵਿੱਚ ਜੰਗਲ ਤਿਆਰ ਕਰਨ ਲਈ ਲਾਏ ਜਾ ਚੁੱਕੇ ਹਨ। ਹਾਲਾਂਕਿ ਇਸ ਵਿੱਚ ਜੰਗਲਾਤ ਵਿਭਾਗ ਤੋਂ ਵੀ ਮਦਦ ਲਈ ਜਾਂਦੀ ਰਹੀ ਹੈ, ਕਿਉਂਕਿ ਜੁਲਾਈ ਮਹੀਨੇ ਪੌਦਿਆਂ ਦੀ ਜ਼ਿਆਦਾ ਮੰਗ ਹੋਣ ਕਾਰਨ ਵਧੇਰੇ ਬੂਟਿਆਂ ਦੀ ਲੋੜ ਪੈਂਦੀ ਹੈ। ਕਮਲ ਸ਼ਰਮਾ ਦੱਸਦੇ ਹਨ ਕਿ ਉਹਨਾਂ ਇਹ ਨਿਯਮ ਬਣਾਇਆ ਸੀ ਕਿ ਆਪਣੀ ਨਰਸਰੀ ਵਿੱਚ ਤਿਆਰ ਕੀਤਾ ਬੂਟਾ 2 ਸਾਲ ਦਾ ਹੋਣ ਉਪਰੰਤ ਹੀ ਬੀਜਣਾ ਹੈ, ਕਿਉਂਕਿ 2 ਸਾਲ ਦਾ ਬੂਟਾ ਮੁੜ ਲਾਉਣ ਉੱਤੇ ਮਰਦਾ ਨਹੀਂ ਅਤੇ ਉਸ ਦਾ ਵਿਕਾਸ ਸਹੀ ਢੰਗ ਨਾਲ ਹੁੰਦਾ ਹੈ। ਕੁਦਰਤ ਨਾਲ ਜੁੜਨ ਬਾਰੇ ਪੁੱਛੇ ਸਵਾਲ ਦੇ ਜਵਾਬ ਵਿੱਚ ਕਮਲ ਸ਼ਰਮਾ ਦੱਸਦੇ ਹਨ ਕਿ ਉਹਨਾਂ ਦਾ ਜਨਮ ਹਿਮਾਚਲ ਪ੍ਰਦੇਸ਼ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਏਅਰ ਫੋਰਸ ਵਿੱਚ ਨੌਕਰੀ ਤੋਂ VRS ਲੈ ਕੇ ਘਰ ਦੀ ਖੇਤੀ ਕਰਨ ਲੱਗ ਪਏ। ਉਹ ਵੀ ਆਪਣੇ ਪਿਤਾ ਨਾਲ ਖੇਤੀ ਵਿੱਚ ਹੱਥ ਵਟਾਉਣ ਲੱਗੇ ਅਤੇ ਬੂਟਿਆਂ ਅਤੇ ਜੜੀਆਂ ਬੂਟੀਆਂ ਵਿੱਚ।